ਇਸ ਵੀਡੀਓ ਦੇ ਵਿੱਚ ਮਿੱਤਰੋ ਅੱਜ ਆਪਾਂ ਤੁਹਾਨੂੰ ਤਿੰਨ ਘੋੜੇ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਤਾਂ ਮਾਰਵਾੜੀ ਨੇ ਤੇ ਇੱਕ ਆ ਨੁਕਰਾ ਘੋੜਾ ਗਾ। ਇਹ ਡੋਡਾਂ ਵਾਲੇ ਪ੍ਰਿੰਸ ਦਾ ਬੱਚਾ ਗਾ ਤੇ ਹੁਣ ਤੱਕ ਇਹਨੇ ਕਾਫੀ ਸ਼ੋਅ ਵੀ ਜਿੱਤੇ ਆ। ਸੋ ਜਿਹੜੇ ਦੋ ਮਾਰਵਾੜੀ ਦਿਖਾਉਣੇ ਆ, ਉਹਨਾਂ ਦੇ ਵਿੱਚੋਂ ਇੱਕ ਤਾਂ ਵੱਡਾ ਘੋੜਾ ਗਾ ਤੇ ਇੱਕ ਉਸੇ ਘੋੜੇ ਦਾ ਆ 20 ਮਹੀਨਿਆਂ ਦਾ ਵਛੇਰਾ ਗਾ। ਸੋ ਤਿੰਨਾਂ ਬਾਰੇ ਜਿਹੜੀ ਗੱਲਬਾਤ ਆਪਾਂ ਤੁਹਾਨੂੰ ਕਲੀਅਰ ਕਰਾਂਗੇ। ਸੋ ਪਹਿਲਾਂ ਗੱਲਬਾਤ ਆ ਜਿਹੜੀ ਐਸ ਵੱਡੇ ਮਾਰਵਾੜੀ ਘੋੜੇ ਬਾਰੇ ਕਰ ਲੈਂਦੇ ਆ। ਇਹ ਘੋੜਾ ਦੋਸਤੋ ਚੈਂਪੀਅਨ ਘੋੜੇ ਦਾਨੇ ਦਾ ਬੱਚਾ ਗਾ, ਜਿਹੜਾ ਬਾਬਾ ਭੋਲੂ ਜੀ ਦੇ ਕੋਲੇ ਹੁੰਦਾ ਸੀਗਾ। ਦਾਨਾ ਸਟੱਡ ਫਾਰਮ ਦਾ ਨਾਂ ਜਿਹੜਾ ਉਸੇ ਘੋੜੇ ਦੇ ਨਾਂ ਦੇ ਉੱਤੇ ਰੱਖਿਆ ਗਾ। ਸੋ ਦਾਨੇ ਦਾ ਬੱਚਾ ਦੋਸਤੋ, ਆਪ ਦਾ ਨਾਂ ਇਹਦਾ ਅਸ਼ਵਰਾਜ ਆ। ਇਹ ਆਪਣੇ ਲੁਧਿਆਣੇ ਸਾਈਡ ਪਿੰਡ ਪੈਂਦਾ ਗਾ ਢੈਪੀ, ਬਾਈ ਰਵਿੰਦਰ ਦੇ ਫਾਰਮ ਦੇ ਉੱਤੇ ਇਹ ਬਰੀਡ ਹੋਇਆ ਗਾ। ਉਮਰ ਇਸ ਘੋੜੇ ਦੀ 7 ਸਾਲ ਹੋ ਗਈ। 2018 ਦਾ ਇਹਦਾ ਜਨਮ ਆ ਤੇ ਕੱਦ ਮਿੱਤਰੋ ਇਹਦਾ 66 ਇੰਚ ਆ। ਤਿੰਨ ਪੈਰ ਚਿੱਟੇ ਆ, ਮੱਥੇ ਤੇ ਬਹੁਤ ਸੋਹਣਾ ਬਲੇਜ ਆ। ਇਹ ਘੋੜਾ ਹੁਣ ਤੱਕ 10 ਸ਼ੋਅ ਜਿੱਤ ਚੁੱਕਿਆ ਗਾ। ਤਿੰਨ ਸ਼ੋਅ ਤਾਂ ਇਹਨੇ ਫਰੀਦਕੋਟ ਵਾਲੇ ਜਿੱਤੇ ਆ, ਇੱਕ ਬੱਦੋਵਾਲ ਵਾਲਾ, ਇੱਕ ਬਟਾਲੇ ਵਾਲਾ, ਦੋ ਸ਼ੋਅ ਇਹ ਮੁਕਤਸਰ ਵਾਲੇ ਜਿੱਤ ਗਿਆ ਤੇ ਦੋ ਸ਼ੋਅ ਹਨੂੰਮਾਨਗੜ੍ਹ ਵਾਲੇ ਜਿੱਤ ਗਿਆ ਤੇ ਇੱਕ ਸ਼ੋਅ ਜਿੱਤ ਗਿਆ ਇਹ ਲੁਧਿਆਣੇ ਵਾਲਾ ਅੰਪਾਇਰ ਹੁੰਦਾ ਜਿਹੜਾ। ਸੋ ਬਹੁਤ ਸਾਰੇ ਸ਼ੋਅ ਜਿੱਤੇ ਆ ਇਹਨੇ, 10 ਸ਼ੋਅ ਜਿੱਤੇ ਆ, ਚੰਗੀਆਂ ਪੋਜੀਸ਼ਨਾਂ ਇਹਨੇ ਹਾਸਲ ਕੀਤੀਆਂ ਨੇ। ਪੰਜ ਪੋਜੀਸ਼ਨਾਂ ਤੱਕ ਘੋੜਾ ਆਉਂਦਾ ਰਿਹਾ ਦੋਸਤੋ, ਰਿਜ਼ਲਟ ਵੀ ਬਹੁਤ ਸ਼ਾਨਦਾਰ ਦੇ ਗਿਆ ਇਹ। ਸੋ ਸਟੱਡ ਸਰਵਿਸ ਇਸ ਘੋੜੇ ਦੀ ਓਪਨ ਆ ਤੇ ਬਾਈ ਹੋਰਾਂ ਦਾ ਜਿਹੜਾ ਪਿੰਡ ਆਗਾ ਸਦੂਲ ਸ਼ਹਿਰ ਦੇ ਨੇੜੇ ਪੈ ਜਾਂਦਾ ਗਾ। ਜਦੋਂ ਆਪਾਂ ਅਬੋਹਰ ਤੋਂ ਜਾਂਦੇ ਆ ਨਾ ਹਨੂੰਮਾਨਗੜ੍ਹ ਵਾਲਾ ਰੋਡ, ਅਬੋਹਰ ਤੋਂ ਤਕਰੀਬਨ 35 ਕੁ ਕਿਲੋਮੀਟਰ ਅੱਗੇ ਪਿੰਡ ਪੈਂਦਾ ਗਾ ਬੁੱਧਰਾਂ ਵਾਲੀ। ਸਦੂਰ ਸ਼ਹਿਰ ਤੋਂ ਤਕਰੀਬਨ 8 ਕੁ ਕਿਲੋਮੀਟਰ ਦੂਰ ਪੈ ਜਾਂਦਾ, ਉੱਥੇ ਆ ਇਹ ਅਸ਼ਵਰਾਜ ਘੋੜਾ। ਸੋ ਬੱਚੇ ਇਹਦੇ ਚੰਗੀ ਕੀਮਤ ਤੇ ਸੇਲ ਵੀ ਹੋਏ ਆ, ਵਛੇਰੀਆਂ ਵੀ ਬਹੁਤ ਟੌਪ ਦੀਆਂ ਚੰਗੀਆਂ ਘੋੜੀਆਂ ਬਣ ਕੇ ਤਿਆਰ ਹੋਈਆਂ ਨੇ। ਸੋ ਕਿਸੇ ਭਰਾ ਨੇ ਸਟੱਡ ਸਰਵਿਸ ਇਹਦੀ ਲੈਣੀ ਆ ਤਾਂ ਇਹਦੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਕੀ ਦੀ ਗੱਲਬਾਤ ਆ ਜਿਹੜੀ ਤੁਹਾਨੂੰ ਤਿੰਨਾਂ ਘੋੜਿਆਂ ਬਾਰੇ ਮੈਂ ਦੱਸਣੀ ਚਾਹੁੰਦਾ ਗਾ, ਇੱਕ ਵਛੇਰੇ ਬਾਰੇ ਤੇ ਐਸ ਮਾਰਵਾੜੀ ਘੋੜੇ ਬਾਰੇ ਤੇ ਨੁਕਰੇ ਘੋੜੇ ਬਾਰੇ। ਤਿੰਨਾਂ ਦੇ ਵਿੱਚੋਂ ਦੋ ਦਾ ਬਾਈ ਵਰਗਿਆਂ ਦਾ ਦੇਣ ਦਾ ਵੀ ਵਿਚਾਰ ਹੈਗਾ। ਸੋ ਤੁਸੀਂ ਗੱਲਬਾਤ ਦੋ ਘੋੜਿਆਂ ਬਾਰੇ ਕਰ ਵੀ ਸਕਦੇ ਹੋ, ਤਿੰਨਾਂ ਦੇ ਵਿੱਚੋਂ ਜਿਹੜੇ ਵੀ ਤੁਹਾਨੂੰ ਦੋ ਪਸੰਦ ਆਉਂਦੇ ਆ। ਸੋ ਦੋਸਤੋ, ਐਸ ਨੁਕਰੇ ਘੋੜੇ ਬਾਰੇ ਹੁਣ ਆਪਾਂ ਗੱਲਬਾਤ ਤੁਹਾਨੂੰ ਕਲੀਅਰ ਕਰਦੇ ਹਾਂ। ਇਹ ਘੋੜਾ, ਇਹਦਾ ਨਾਮ ਆ ਜੀ ਫਤਿਹ, ਡੋਡ ਵਾਲੇ ਪ੍ਰਿੰਸ ਦਾ ਬੱਚਾ ਗਾ। ਇਹਦੀ ਵੀ ਉਮਰ ਆ ਜਿਹੜੀ ਤਕਰੀਬਨ 7 ਸਾਲ ਆ ਤੇ ਕੱਦ ਇਹਦਾ 63 ਇੰਚ ਆ। ਇਸ ਘੋੜੇ ਨੇ ਵੀ ਹੁਣ ਤੱਕ ਸੱਤ ਸ਼ੋਅ ਜਿੱਤੇ ਆ। ਤਿੰਨ ਸ਼ੋਅ ਤਾਂ ਇਹ ਹਨੂੰਮਾਨਗੜ੍ਹ ਵਾਲੇ ਜਿੱਤ ਚੁੱਕਿਆ, ਇੱਕ ਫਰੀਦਕੋਟ ਵਾਲਾ, ਲੁਧਿਆਣੇ ਵਾਲਾ, ਮੁਕਤਸਰ ਵਾਲਾ, ਜਗਰਾਉਂ ਵਾਲਾ। ਆਹ ਸੱਤ ਸ਼ੋਅ ਇਹਨੇ ਜਿੱਤੇ ਆ ਦੋਸਤੋ ਤੇ ਰਿਜ਼ਲਟ ਇਹ ਵੀ ਬਾਕਮਾਲ ਦੇ ਰਿਹਾ।
ਸਟੱਡ ਸਰਵਿਸ ਇਸ ਦੀ ਵੀ ਫਤਿਹ ਦੀ ਓਪਨ ਆ ਗਈ ਦੋਸਤੋ। ਤੇ ਜੇ ਕੋਈ ਚਾਹਵਾਨ ਸੱਜਣ, ਕੋਈ ਚੰਗਾ ਸਾਂਭਣ ਵਾਲਾ ਬੰਦਾ ਇਸ ਘੋੜੇ ਨੂੰ ਪਸੰਦ ਕਰਦਾ ਗਾ, ਖਰੀਦਣਾ ਚਾਹੁੰਦਾ ਗਾ, ਤਾਂ ਇਹਦੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ, ਕਿਉਂਕਿ ਕੁਛ ਕੁ ਟਾਈਮ ਤੱਕ ਤੁਹਾਨੂੰ ਇੱਕ ਆਪਾਂ ਬਾਈ ਦਾ ਹੋਰ ਨੁਕਰਾ ਘੋੜਾ ਦਿਖਾਵਾਂਗੇ ਜਿਹੜਾ ਬਾਈ ਨੇ ਨਵਾਂ ਲਿਆ ਗਾ। ਸੋ ਉਹਦੇ ਵੀ ਦਰਸ਼ਨ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਪਵਾਵਾਂਗੇ। ਤੇ ਬਾਈ ਦੇ ਕੋਲੇ ਹੁਣ ਜਾਨਵਰ ਜ਼ਿਆਦੇ ਹੋਣ ਕਰਕੇ, ਨਵਾਂ ਘੋੜਾ ਆਉਣ ਕਰਕੇ, ਤੇ ਇਸ ਵੀਡੀਓ ਦੇ ਵਿੱਚ ਜਿਹੜੇ ਤੁਹਾਨੂੰ ਤਿੰਨ ਘੋੜੇ ਦਿਖਾ ਰਹੇ ਆ, ਉਹਨਾਂ ਦੇ ਵਿੱਚੋਂ ਕੋਈ ਵੀ ਦੋ ਬਾਈ ਦਾ ਵੇਚਣ ਦਾ ਇਰਾਦਾ ਗਾ, ਤਿੰਨਾਂ ਦੇ ਵਿੱਚੋਂ ਜਿਹੜੇ ਵੀ ਤੁਹਾਨੂੰ ਕੋਈ ਪਸੰਦ ਆਉਂਦਾ ਗਾ ਤਾਂ ਤੁਸੀਂ ਗੱਲਬਾਤ ਬਾਈ ਭਿੰਦੇ ਦੇ ਨਾਲ ਕਰ ਲਿਓ। ਕੰਟੈਕਟ ਨੰਬਰ ਆਪਾਂ ਸਾਂਝਾ ਕਰਤਾ। ਸਿੱਧੂ ਬ੍ਰਦਰ ਸਟੱਡ ਫਾਰਮ, ਪਿੰਡ ਬੁੱਧਰਾਂ ਵਾਲੀ, ਸਦੂਲ ਸ਼ਹਿਰ ਦੇ ਨੇੜੇ ਰਹਿ ਜਾਂਦਾ ਇਹ। ਸੋ ਕੰਟੈਕਟ ਕਰ ਲਿਓ ਬਾਈ ਨੂੰ। ਐਸ ਫਤਿਹ ਦੇ ਵੀ ਰਿਜ਼ਲਟ ਬਹੁਤ ਜ਼ਿਆਦਾ ਚੰਗੇ ਆਏ ਆ, ਗੁਲਾਬੀਪਣ ਘੋੜੇ ਦੇ ਵਿੱਚ ਬਹੁਤ ਜ਼ਿਆਦਾ ਆ। ਵੈਸੇ ਵੀ ਸਾਫ ਸੁਥਰਾ ਗਾ ਤੇ ਅੰਗਾਂ ਪੈਰਾਂ ਦਾ ਮਜ਼ਬੂਤ ਬੜਾ, ਕੰਨ ਵੀ ਛੋਟਾ ਗਾ, ਗੁਲਾਬੀਪਣ ਬੜਾ ਗਾ ਘੋੜੇ ਦੇ ਵਿੱਚ। ਇਹਦੇ ਵੀ ਵਛੇਰੇ ਵਛੂਰੇ ਕਾਫੀ ਚੰਗੇ ਤਿਆਰ ਹੋ ਗਏ ਤੇ ਵਛੇਰੀਆਂ ਵੀ ਗਾਹਾਂ ਅੱਗੇ ਚੰਗੀਆਂ ਘੋੜੀਆਂ ਬਣ ਕੇ ਤਿਆਰ ਹੋ ਗਈਆਂ। ਸੋ ਇਹਦੇ ਬਾਰੇ ਵੀ ਤੁਸੀਂ ਗੱਲਬਾਤ ਬਾਈ ਭਿੰਦੇ ਦੇ ਨਾਲ ਕਰ ਸਕਦੇ ਹੋ। ਤੇ ਤੀਜਾ ਮਿੱਤਰੋ ਜਿਹੜਾ ਆਹ ਆਪਾਂ ਤੁਹਾਨੂੰ ਮਾਰਵਾੜੀ ਵਛੇਰਾ ਦਿਖਾਉਣ ਲੱਗੇ ਆ, ਇਹ ਦਾਨੇ ਦਾ ਪੋਤਾ ਆ ਗਿਆ ਤੇ ਉਸੇ aswraj ਘੋੜੇ ਦਾ ਬੱਚਾ ਗਾ। ਸੋ ਹੁਣ aswraj ਦਾ ਰਿਜ਼ਲਟ ਵੀ ਤੁਹਾਡੇ ਸਾਹਮਣੇ ਆ। ਇਹੀ ਵਛੇਰਾ ਨਹੀਂ, ਹੋਰ ਵੀ ਅਨੇਕਾਂ ਰਿਜ਼ਲਟ ਚੰਗੇ ਬਣ ਕੇ ਉਹਦੇ ਤਿਆਰ ਹੋਏ ਆ। ਸੋ ਇਹਦਾ ਵੀ ਮਾਰਕਾ ਵਛੇਰੇ ਦਾ ਬੜਾ ਪਿਆਰਾ ਗਾ, ਮੱਥੇ ਤੇ ਬਲੇਜ ਆ, ਪਿਛਲਾ ਇੱਕ ਪੈਰ ਇਹਦਾ ਚਿੱਟਾ ਗਾ। 20 ਮਹੀਨੇ ਹਾਲੇ ਇਹਦੀ ਉਮਰ ਹੋਈ ਆ ਤੇ ਕੱਦ 62 ਇੰਚ ਕਰ ਗਿਆ ਪ੍ਰੋਪਰ ਮਿਣਤੀ ਵਾਲਾ। ਜਦੋਂ ਮਰਜ਼ੀ ਤੁਸੀਂ ਜਾ ਕੇ ਤਸੱਲੀ ਕਰ ਸਕਦੇ ਹੋ। ਤੇ 20 ਮਹੀਨੇ ਉਮਰ ਦੇ ਵਿੱਚ ਆਉਂਦੇ ਆਉਂਦੇ ਇਹਨੇ ਵੀ 5 ਸ਼ੋਅ ਜਿੱਤ ਲਏ, ਮੋਗਾ, ਹਨੂੰਮਾਨਗੜ੍ਹ, ਮਹਿਸਾਣਾ, ਜਗਰਾਉਂ ਤੇ ਜੋਧਪੁਰ। ਸੋ ਪੰਜਾਬ ਤੇ ਰਾਜਸਥਾਨ ਦੇ 5 ਸ਼ੋਅ ਇਹ ਵੀ ਜਿੱਤ ਚੁੱਕਿਆ ਹੁਣ ਤੱਕ ਤੇ ਹਾਲੇ ਦੁੱਧ ਦੰਦ ਹੀ ਆ। ਕੱਦ 62 ਇੰਚ ਕਰ ਗਿਆ, ਮਜ਼ਬੂਤ ਬਹੁਤ ਆ ਵਛੇਰਾ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗਾ ਘੋੜਾ ਅੱਗੇ ਪਾਲਣਾ ਚਾਹੁੰਦਾ ਹੈਗਾ ਸਟੱਡ ਸਰਵਿਸ ਵਾਸਤੇ, ਪਲ ਤਾਂ ਇਹ ਗਿਆ ਹੀ, ਘੋੜਾ ਤਾਂ ਬਣਿਆ ਹੀ ਖੜ੍ਹਾ ਗਾ, ਕੱਦ ਬਹੁਤ ਕਰੂ ਵਛੇਰਾ, ਤਾਂ ਤੁਸੀਂ ਇਹਦੇ ਬਾਰੇ ਵੀ ਵਿਚਾਰ ਕਰ ਸਕਦੇ ਹੋ। ਕੰਟੈਕਟ ਨੰਬਰ ਬਾਈ ਭਿੰਦੇ ਦਾ ਮੈਂ ਸਾਂਝਾ ਕਰਨ ਲੱਗਿਆ ਤੁਹਾਡੇ ਨਾਲ, 77910 92097, ਇਸ ਨੰਬਰ ਤੇ ਕਾਲ ਕਰ ਲਿਓ। ਬਾਈ ਦੇ ਫਾਰਮ ਦੇ ਉੱਤੇ ਜਿਹੜੇ ਸਾਂਭਣ ਵਾਲੇ ਮੁੰਡੇ ਰੱਖੇ ਵੇ ਆ ਘੋੜਿਆਂ ਨੂੰ, ਉਹ ਬੰਦੇ ਫੋਨ ਚੱਕਣਗੇ। ਵੈਸੇ ਬਾਈ ਭਿੰਦੇ ਸਿੱਧੂ ਦਾ ਨੰਬਰ ਆ ਇਹ, ਤੇ ਬਾਈ ਵੈਸੇ ਆਪ ਇਸ ਵਕਤ ਬਾਹਰਲੀ ਕੰਟਰੀ ਦੇ ਵਿੱਚ ਬੈਠਾ। ਜੇ ਤੁਸੀਂ ਬਾਈ ਭਿੰਦੇ ਦੇ ਨਾਲ ਗੱਲ ਕਰਨੀ ਹੋਈ ਤਾਂ ਜਿਹੜਾ ਮੈਂ ਤੁਹਾਨੂੰ ਨੰਬਰ ਦੱਸਿਆ ਗਿਆ, ਇਸ ਨੰਬਰ ਤੇ ਤੁਸੀਂ WhatsApp ਕਾਲ ਕਰ ਲਿਓ। ਤੇ ਜੇ ਤੁਸੀਂ ਘੋੜੇ ਦੇਖਣ ਜਾਣਾ ਹੋਇਆ ਤਾਂ ਤੁਸੀਂ ਡਾਇਰੈਕਟ ਨੰਬਰ ਵੀ ਲਾ ਸਕਦੇ ਹੋ, ਸਿੱਧੀ ਡਾਇਰੈਕਟ ਕਾਲ ਵੀ ਲੱਗ ਜੂਗੀ, ਤਾਂ ਮੁੰਡੇ ਫੋਨ ਚੱਕਣਗੇ ਸਾਂਭਣ ਵਾਲੇ, ਉਹਨਾਂ ਦੇ ਨਾਲ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਜੇ ਭਿੰਦੇ ਨਾਲ ਗੱਲ ਕਰਨੀ ਹੋਈ ਤਾਂ ਬਾਈ ਨੂੰ ਤੁਸੀਂ WhatsApp calling ਕਰ ਲਿਓ। ਵਛੇਰਾ ਚੰਗਾ ਬਹੁਤ ਜ਼ਿਆਦਾ ਬਣਿਆ। ਸੋ ਤਿੰਨੇ ਜਿਹੜੇ ਜਾਨਵਰ ਆ, ਇਹਨਾਂ ਦੇ ਜਿਹੜੇ ਸ਼ੋਆਂ ਦੇ ਵਿੱਚ ਪਾਰਟੀਸਪੇਸ਼ਨ ਇਹਨਾਂ ਨੇ ਕੀਤੀ ਆ, ਉਹ ਵੀ ਆਪਾਂ ਫੋਟੋਆਂ ਲਾਸਟ ਤੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਗੌਰ ਨਾਲ ਦੇਖ ਲਿਓ। ਸੋ ਕਿਸੇ ਵੀ ਬਾਰੇ ਤੁਹਾਡੀ ਵਿਚਾਰ ਬਣਦੀ ਆ ਤਾਂ ਬਾਈ ਭਿੰਦੇ ਨੂੰ ਫੋਨ ਲਾ ਲਿਓ। ਆ ਆਪਾਂ ਤੁਹਾਡੇ ਨਾਲ ਫੋਟੋਆਂ ਵੀ ਸਾਂਝੀਆਂ ਕਰਤੀਆਂ ਅਸ਼ਵਰਾਜ ਘੋੜੇ ਦੀਆਂ, ਜਿੰਨੇ ਵੀ ਇਹਨੇ ਅੱਜ ਸ਼ੋਅ ਲਾਏ ਆ, ਕੁਛ ਕੁ ਫੋਟੋਆਂ ਜਿੰਨੀਆਂ ਕੁ ਬਾਈ ਵਰਗਿਆਂ ਦੇ ਫੋਨ 'ਚ ਸੀਗੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰਤੀਆਂ ਮਿੱਤਰੋ। ਘੋੜਾ ਬਹੁਤ ਜ਼ਿਆਦਾ ਚੰਗਾ, ਲਾਈਨ ਬੜੀ ਚੰਗੀ ਆ ਤੇ ਆ ਜਿਹੜਾ ਇਹਦਾ ਵਛੇਰਾ ਗਾ, ਇਹਦੇ ਬਾਰੇ ਵੀ ਗੱਲਬਾਤ ਤੁਹਾਨੂੰ ਸਾਰੀ ਕਲੀਅਰ ਕਰਤੀ। ਰਿਜ਼ਲਟ ਵੀ ਤੁਸੀਂ ਦੇਖ ਲਿਆ ਅਸ਼ਵਰਾਜ ਦਾ ਤੇ ਬਾਕੀ ਵਛੇਰਾ ਬਹੁਤ ਜ਼ਿਆਦਾ ਚੰਗਾ stallion ਬਣੂਗਾ ਤੇ ਆ ਨੁਕਰੇ ਦੀਆਂ ਫੋਟੋਆਂ ਵੀ ਲਾਤੀਆਂ। ਸੋ ਤਿੰਨਾਂ ਚੋਂ ਜਿਹੜਾ ਤੁਹਾਨੂੰ ਪਸੰਦ ਆਉਂਦਾ, ਬਾਈ ਨੂੰ ਫੋਨ ਲਾ ਲਿਓ।